ਕੀਤਾ ਤੇ ਪੋਥੀ ਸਾਹਿਬ ਜੀ ਨੂੰ ਫੜ ਕੇ ਤੇ ਉੱਪਰ ਸੁਭਾਇਮਾਨ ਕੀਤਾ ਤੇ ਆਪਣਾ ਆਸਣ ਉਸ ਪਰਦੇ ਦੇ ਹੇਠਾਂ ਲਾਇਆ। ਔਰ ਜਿੰਨਾ ਚਿਰ ਸਤਿਗੁਰੂ ਜੀ ਸਰੀਰ ਕਰਕੇ ਸੰਸਾਰ ਤੇ ਰਹੇ, ਓਨਾ ਚਿਰ।
ਤੁਮ ਬਸੰਤ ਗਣਤ ਨ ਆਵੈ।
ਸਸ ਕਿਰਨ ਉਦਰ ਸਾਗਰ ਕੋ।
ਗੰਗ ਤਰੰਗ ਅੰਤ ਕੋ ਪਾਵੈ।
ਗੁਰ ਧਿਆਨ ਗਿਆਨ ਸਤਿਗੁਰ ਕੈ।
ਸਭ ਜਨ ਭਲ
ਪੁਰੀਅਮ ਜਾ ਕੀ ਦਿਸ।
ਦਰਸ਼ਨ ਪੇਖਤ ਉਦਰਤ ਸੇ।
ਬਸੈ ਸੋ ਹੋਤ ਨਿਹਾਲ।
ਤਾ ਕੈ ਨਿਕਟ ਨ ਆਵਤ ਕਾਲ।
ਅਮਰ ਭਏ ਅਮਰਾ ਪਦ ਪਾਇ।
ਨਿਸਤਾਰ।
ਸਫਲ ਜੀਵਨ ਸਫਲਤਾ ਕਾ ਸੰਗ।
ਜਾ ਕੇ ਮਨ ਲਾਗਾ ਹਰਿ ਰੰਗ। ਨ ਆਵਤ ਕਾਲ।
ਅਮਰ ਭਏ ਅਮਰ।
ਧੱਕੇ ਨਾ ਮਾਰੋ। ਬੱਚੇ ਵਾਲੀ ਭੈਣ ਨੂੰ ਦੇ ਯਾਰ, ਉਹ ਬੱਚਾ ਤੇ ਚੁੱਕੇ ਨਾ ਭੈਣ ਕੁੜੀ ਨਾ। ਧੱਕੇ ਨਾ ਮਾਰੋ। ਅਰੇ ਭੈਣਾਂ ਨੂੰ ਤੁਰੇ ਜਾ, ਤੁਰੇ ਜਾ। ਚੱਲ ਮਾਤਾ, ਤੁਰੀ ਜਾ, ਡੰਡੇ ਤੋਂ ਥੱਲੇ ਤੁਰੀ ਜਾਓ। ਧੱਕੇ ਨਾ ਮਾਰੋ ਪੁੱਤ, ਇੱਧਰ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਦਿਲਬਾਗ ਸਿੰਘ ਲਵਲੀ ਹੈ ਜੀ।
ਤੇ ਸਰ, ਤੁਸੀਂ ਵੀ ਹਰ ਆਪਣਾ ਸੰਡੇ ਸੇਵਾ ਨਿਭਾਉਂਦੇ ਹੋ ਪ੍ਰਸ਼ਾਦੇ ਦੀ?
ਹਰ ਐਤਵਾਰ ਚੁਪਹਿਰਾ ਸਾਹਿਬ ਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਐਤਵਾਰ ਲੰਗਰ ਲੱਗਦਾ ਜੀ, ਮਿੱਸੇ ਪ੍ਰਸਾਦੇ ਤੇ ਨਾਲ ਦੀ ਕਿਰਪਾ ਦੇ ਨਾਲ ਬਾਬਾ ਦੀਪ ਸਿੰਘ ਜੀ ਦੀ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ। ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦੇ ਸੰਗਤਾਂ ਨੇ ਬੜੇ ਧੂਮਧਾਮ ਨਾਲ ਮਨਾਇਆ ਜੀ ਤੇ ਸਾਰੀਆਂ ਸੰਗਤਾਂ ਨੂੰ ਨਾਲੇ ਸਰੂਪ ਦਿੱਤੇ ਆ, ਵੰਡੇ ਆ ਬਾਬਾ ਜੀ ਦੇ, ਬਾਬਾ ਦੀਪ ਸਿੰਘ ਜੀ ਦੇ, ਤੇ ਨਾਲੇ ਲੰਗਰ ਲੱਗਾ ਜੀ। ਵਾਹਿਗੁਰੂ ਦੀ ਕਿਰਪਾ ਨਾਲ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕਾਰਜ ਹੋ ਰਿਹਾ ਜੀ।
ਇਹ ਕਿੰਨੀ ਦੇਰ ਹੋ ਗਈ ਤੁਹਾਨੂੰ ਸੇਵਾ ਨਿਭਾਉਂਦਿਆਂ ਜੀ?
ਇਹ ਵਾਹਿਗੁਰੂ ਜੀ ਦੀ ਕਿਰਪਾ ਨਾਲ ਜਦੋਂ ਦੀ ਸੰਗਤ 2-2.5 ਸਾਲ ਹੋ ਗਏ ਆ, ਜਦੋਂ ਦੀ ਸੰਗਤ ਆਪਣਾ ਜ਼ਿਆਦਾ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਜੁੜੀ ਆ ਤੇ ਸਾਨੂੰ ਉਦੋਂ ਦਾ ਬੜਾ ਚਾਅ ਆ ਤੇ ਉਦੋਂ ਦਾ ਹੀ ਸੰਗਤਾਂ ਬਾਬਾ ਦੀਪ ਸਿੰਘ ਜੀ ਆਪ ਹੀ ਸੇਵਾ ਲੈ ਰਹੇ ਆ, ਸਾਰੀਆਂ ਸੰਗਤਾਂ ਦੇ ਕੋਲੋਂ ਵੀ ਸੇਵਾ ਲੈ ਰਹੇ ਆ ਤੇ ਸਾਡੇ ਕੋਲ ਵੀ ਸੇਵਾ ਲੈ ਰਹੇ ਬਾਬਾ ਦੀਪ ਸਿੰਘ ਜੀ।